ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਤਿੰਨ ਮੋਘੇ ਆ ਜਿਨ੍ਹਾਂ ਵਿੱਚ ਬਿਲਕੁਲ ਵੀ ਪਾਣੀ ਨਹੀਂ ਪੈਂਦਾ। ਜੇ ਅਕਾਲੀਆਂ ਦੀ ਸਰਕਾਰ, ਇਹ ਡੁਲਟ ਨੇ ਇਹ ਸੂਆ ਚੌੜਾ ਕਰਕੇ ਲੈ ਗਿਆ, ਸਾਡੇ ਪਾਣੀ ਉੱਥੋਂ ਤੱਕ ਜਾਂਦਾ ਨਹੀਂ, ਖੇਤ ਉੱਚੇ ਹੈ, ਪਾਣੀ ਨੀਵਾਂ ਵਗਦਾ ਹੈ। ਨਾ ਠੱਲਾਂ ਪੱਟਤੀਆਂ, ਨਿਆਮੇ ਵਾਲੀ ਦੀ ਠੱਲ ਪੱਟਤੀ, ਬਹਿਬਲ 'ਚ ਠੱਲ ਪੱਟਤੀ, ਕੋਈ ਠੱਲ ਨਹੀਂ ਹੈ। ਅਸੀਂ ਪਾਣੀ ਤੋਂ ਬਹੁਤ ਔਖੇ ਹਾਂ, ਸਾਡੇ ਇੱਕ ਬੂੰਦ ਵੀ ਪਾਣੀ ਨਹੀਂ ਲੱਗਦਾ। ਦੂਜੀ ਗੱਲ ਇਹ ਆ, ਸਾਡੇ ਛੱਪੜ ਦਾ ਨਿਕਾਸ ਹੈ ਨਹੀਂਗਾ ਪਾਣੀ ਦਾ। ਸਰਕਾਰਾਂ ਆਉਂਦੀਆਂ ਹੈ, ਜਾਂਦੀਆਂ ਹੈ। ਇੱਥੇ ਬਹਿ ਕੇ ਐਮਐਲਏ ਸੀਗਾ ਸਾਡੇ ਜਿਹੜਾ ਇਸ ਟਾਈਮ ਅਨਮੋਲਕ, ਜਿਹੜਾ ਕਿ ਸਾਡੇ ਮੌਜੂਦਾ ਐਮਐਲਏ ਹੈ, ਧਰਮਸ਼ਾਲਾ ਤੇ ਬਹਿ ਕੇ ਇੱਥੇ ਮੈਂ ਤੁਹਾਡੇ ਕੰਮ ਕਰੂੰਗਾ, ਸਾਡੇ ਪਿੰਡ 'ਚ ਇੱਕ ਗੇੜਾ ਨਹੀਂ ਮਾਰਿਆ। ਸਾਡਾ ਉਵੇਂ ਜਿਵੇਂ ਛੱਪੜ ਪਿਆ ਹੈ। ਦੇਖਿਆ ਜਾਵੇ ਮੁਸ਼ਕ ਮਾਰਦਾ, ਗੁਰਦੁਆਰਾ ਅੰਦਰ ਹੈ, ਬੈਠਾ ਨਹੀਂ ਜਾਂਦਾ। ਇਹ ਕਿਰਪਾ ਕਰਨ, ਮਿਹਰਬਾਨੀ ਕਰਨ ਕਿ ਸਾਨੂੰ ਪੈਸੇ ਦੇਣ, ਸਾਡਾ ਪਾਣੀ ਦਾ ਨਿਕਾਸ ਹੋਵੇ, ਸਾਡਾ ਥਾਂ ਸਾਫ਼ ਸੁਥਰਾ ਹੋਵੇ, ਗੁਰੂ ਘਰ ਦੇ ਅੰਦਰ ਹੈ।
ਤੇ ਵੋਟਾਂ ਤੋਂ ਬਾਅਦ ਧੰਨਵਾਦ ਕਰਨ ਆਏ?
ਵੋਟਾਂ ਤੋਂ ਬਾਅਦ ਧੰਨਵਾਦ ਕਰਨ ਆਏ, ਅਸੀਂ ਧੰਨਵਾਦ ਕਰਦੇ ਵੀ ਹਾਂ, ਅਸੀਂ ਹੈ ਵੀ ਆਮ ਪਾਰਟੀ ਦੇ ਬੰਦੇ ਹਾਂ, ਇਹੋ ਜੀ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਜਿਹੜਾ ਕੰਮ ਕਰੂਗਾ ਜੀ ਉਹਨੂੰ ਤਾਂ ਜੀ ਕਵਾਂਗੇ ਵੀ ਕਰਿਆ, ਜਦੋਂ ਨਹੀਂ ਕਰਿਆ ਤਾਂ ਨਹੀਂ ਕਰਿਆ। ਸਾਡਾ ਤਾਂ ਜਦੋਂ ਐਮਐਲਏ ਸਾਡੇ ਪਿੰਡ ਹੀ ਨਹੀਂ ਵੜਿਆ, ਅਸੀਂ ਕਿਵੇਂ ਕਹਿ ਦਈਏ ਕੰਮ ਕਰਿਆ? ਮੈਂ ਤਾਂ ਕਹੂੰਗਾ ਨਹੀਂ ਇਹ ਕੰਮ ਕਰਿਆ। ਵੋਟਾਂ ਸਾਡੇ ਪਿੰਡ ਚੋਂ 700 ਵੋਟ ਵੱਧ ਪਈ ਆ ਉਹਨਾਂ ਨੂੰ ਬਹਿਬਲ ਕਲਾਂ ਚੋਂ। ਇਹ ਬੰਦੇ ਨੇ ਸਾਡਾ ਇੱਕ ਵੀ ਕੰਮ ਨਹੀਂ ਕਰਿਆ, ਨਾ ਸਾਡੇ ਪਿੰਡ ਗੇੜਾ ਮਾਰਦਾ, ਨਾ ਆਉਂਦਾ ਨਾ ਜਾਂਦਾ। ਇਹ ਕਿਰਪਾ ਕਰੇ, ਇਹਨੂੰ ਕੰਮ ਕਰਾਵੇ ਲੋਕਾਂ ਦੇ ਜਿਹੜੇ ਵੀ ਕਰਨ ਵਾਲੇ।
ਤੁਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋ, ਜਦੋਂ ਪਿੰਡ ਦੇ ਵਿੱਚ ਵੋਟਾਂ ਪਵਾਈਆਂ, ਆਪਾਂ ਲੋਕਾਂ ਤੋਂ ਕਹਿ ਕੇ ਵੋਟਾਂ ਪਵਾਉਂਦੇ ਆ ਤੇ ਲੋਕਾਂ ਨੇ ਤੁਹਾਡੇ ਕਹਿਣ ਤੇ ਵੋਟਾਂ ਪਾਈਆਂ, ਤੇ ਜਦੋਂ ਹੁਣ ਤੁਹਾਡੇ ਕੰਮ ਨਹੀਂ ਹੁੰਦੇ ਤੇ ਤੁਸੀਂ ਐਮਐਲਏ ਸਾਹਿਬ ਨੂੰ ਜਾ ਕੇ ਬੇਨਤੀ ਕਰਦੇ ਹੋਵੋਗੇ, ਐਮਐਲਏ ਸਾਹਿਬ ਸਾਡਾ ਆਹ ਕੰਮ ਕਰੋ, ਉਹ ਕੰਮ ਹੁੰਦੇ ਤੇ ਨਹੀਂ ਹੁੰਦੇ ਤੁਹਾਡੇ?
ਉਹ ਮਹਾਰਾਜ, ਉਹ ਕੰਮ ਸਾਡੇ ਕਿੱਥੋਂ ਹੋਣੇ? ਉਹ ਤਾਂ ਉੱਥੇ ਬੈਠਾ ਚੰਡੀਗੜ੍ਹ, ਜਿੱਦੇ ਜਾਂਦੇ ਆ ਕਿਤੇ ਮਿਲਦਾ ਹੀ ਨਹੀਂ ਹੈ, ਨਾਲੇ ਦੇ ਕੰਢੇ ਤੇ ਰਹਿੰਦਾ, ਕੀ ਪਤਾ ਕਿੱਥੇ ਮਿਲੂਗਾ। ਰੰਸ ਵਾਲੇ ਰੋਡ ਤੇ ਨਾਲੇ ਦੇ ਕੰਢੇ ਤੇ ਰਹਿੰਦਾ ਬਾਰ-ਬਾਰ, ਤੇ ਕਹਿੰਦੇ ਚੰਡੀਗੜ੍ਹ ਆ, ਅੱਜ ਮੈਂ ਫਲਾਣੇ ਥਾਂ, ਅੱਜ ਮੈਂ ਮੋਹਾਲੀ ਆ, ਤੇ ਇੱਥੇ ਕਿੱਥੇ ਰਹਿੰਦਾ ਹੀ ਨਹੀਂ ਆ ਉਹ ਕਿਤੇ, ਸਾਨੂੰ ਤਾਂ ਦਿਖਾਈ ਨਹੀਂ ਦਿੱਤਾ ਅੱਜ ਤੱਕ ਵੀ। ਨਾ ਕਿਸੇ ਦੇ ਆਇਆ, ਨਾ ਮਰਗ ਤੇ ਆਇਆ, ਨਾ ਜਿਉਂਦੇ ਤੇ ਆਉਂਦਾ।
ਹਾਂ, ਮਰਗ ਤੇ ਤਾਂ ਆਉਣਾ ਚਾਹੀਦਾ, ਚਲੋ ਜਿਉਂਦੇ ਤੇ ਨਾ।
ਜਦੋਂ ਮਰ ਗਿਆ ਬੰਦਾ ਉੱਥੇ ਤਾਂ ਜ਼ਰੂਰ ਪਹੁੰਚੇ, ਜਿਹਨੇ ਵੋਟ ਪਾਈ ਹੈ, ਉਹ ਉੱਥੋਂ ਉਹਨਾਂ ਦੀ ਪਾਰਟੀ ਦਾ ਵਰਕਰ ਹੈ, ਉਹਨੇ ਬੰਦਾ ਸਾਡੇ ਪਿੰਡ ਦਾ ਇੱਕ ਦਿਨ ਵੀ ਨਹੀਂ ਆਇਆ ਉਹ। ਹਾਂਜੀ।
ਲੋਕ ਤੁਹਾਨੂੰ ਹੁਣ ਕੀ ਕਹਿੰਦੇ ਫਿਰ?
ਲੋਕ ਸਾਰੇ ਸਾਨੂੰ ਗਾਲਾਂ ਕੱਢਦੇ ਆ, ਕਹਿੰਦੇ ਤੁਸੀਂ ਉਹਨੂੰ ਵੋਟਾਂ ਪਵਾਈਆਂ ਕਹਿ ਕੇ ਸਾਡਾ ਕੰਮ ਨਹੀਂ ਕਰਦਾ ਉਹ।
ਮਿੱਠੀਆਂ ਮਿੱਠੀਆਂ ਕੱਢਦੇ, ਕੌੜੀਆਂ ਕੌੜੀਆਂ?
ਬਾਜੀ ਖਰੀਆਂ ਸੁਣਾਉਂਦੇ ਆ।
ਅੱਛਾ, ਉਹ ਕਿਵੇਂ ਖਰੀਆਂ, ਉਹ ਵੀ ਦੱਸ ਦਿਓ ਮਾੜੀਆਂ।
ਹਾਂ, ਖਰੀਆਂ ਹੀ ਹੁੰਦੀਆਂ ਜੀ, ਜਦੋਂ ਕਿਸੇ ਦੀ ਧੀ ਭੈਣ ਨਾ ਛੱਡੇ ਕੋਈ ਵੀ, ਗਾਲ ਕੱਢਣੋਂ ਹਟੇ ਹੀ ਨਾ, ਤੇ ਉਹਨਾਂ ਦਾ ਕੀ ਕਰ ਦਿਆਂਗੇ? ਉਹ ਅਗਲਾ, ਅਸੀਂ ਤਾਂ ਕੰਨਾਂ 'ਚ ਕੌੜਾ ਤੇਲ ਪਾ ਕੇ ਆਪਦੇ ਘਰ ਨੂੰ ਉੱਠ ਜਾਂਦੇ ਆ, ਜਦੋਂ ਬੰਦਾ ਹੀ ਨਹੀਂ ਆਉਂਦਾ, ਦਿਖਾਈ ਨਹੀਂ ਦਿੰਦਾ ਜੀ। ਹਾਂਜੀ, 13 ਮਹੀਨੇ ਹੋ ਗਏ ਸਰਕਾਰ ਬਣੀ ਨੂੰ ਜੀ, ਇੱਕ ਦਿਨ ਵੀ ਮੈਂ ਦੇਖਿਆ ਨਹੀਂ। ਇੱਕ ਵਾਰੀ ਆਇਆ, ਉਹ ਬੁੜੀਆਂ ਬੁੜੀਆਂ ਇਕੱਠੀਆਂ ਹੋ ਗਈਆਂ, ਬੰਦਾ ਇੱਕ ਨੂੰ ਨੇੜੇ ਨਹੀਂ ਹੋਣ ਦਿੱਤਾ, ਤੇ ਆਖਰ ਨੂੰ ਉਹਨੂੰ ਗੱਡੀ 'ਚ ਚੜਾ ਕੇ ਲੈ ਗਿਆ।
ਲੈ, ਤਾਂ ਕੌਣ ਲੈ ਕੇ ਗੱਡੀ ਚੜਾ ਕੇ?
ਉਹਦੇ ਵਰਕਰ ਹੀ।
ਅੱਛਾ ਜੀ। ਨਹੀਂ, ਇੱਕ ਜਿਹੜਾ ਤੁਹਾਨੂੰ ਸਰਕਾਰ ਬਣਨ ਤੋਂ ਪਹਿਲਾਂ ਤੁਹਾਡੀ ਸਰਕਾਰ ਨੇ ਇਹ ਕਿਹਾ ਸੀ, ਤੁਸੀਂ ਵਲੰਟੀਅਰ ਹੋ, 1000 ਰੁਪਿਆ ਬੀਬੀਆਂ ਦੇ ਜਾਣੀ ਕਿ ਖਾਤਿਆਂ ਦੇ ਵਿੱਚ ਪਾਇਆ ਜਾਊਗਾ, ਉਹ ਪੈ ਗਿਆ ਫਿਰ ਹੁਣ?
ਨਾ ਜੀ, ਨਾ, ਨਾ।
ਕਿਉਂ, ਕਾਹਤੋਂ ਨਹੀਂ ਪਿਆ? ਉਦੋਂ ਤਾਂ ਤੁਸੀਂ ਵੀ ਕਹਿ ਰਹੇ ਸੀ 1000 ਰੁਪਿਆ ਆ ਜਾਊਗਾ ਤੁਸੀਂ।
ਉਹ ਅਸੀਂ ਤਾਂ ਕਹਿੰਦੇ ਜੀ ਪੈਸੇ ਮਿਲਣ, ਬੀਬੀਆਂ ਦਾ ਸਰਕਾਰੀ ਬੱਸ ਤੇ ਚੜ੍ਹਨ ਹੀ ਨਹੀਂ ਦਿੰਦੀਆਂ ਬੰਦਿਆਂ ਨੂੰ। ਇੰਨੀਆਂ ਬੀਬੀਆਂ ਚੜ੍ਹਦੀਆਂ, ਬੰਦਾ ਤਾਂ ਚੜ੍ਹਨ ਤੋਂ ਰਹਿ ਜਾਂਦਾ। ਹਾਂਜੀ, ਬੰਦੇ ਤਾਂ ਸਾਰੇ ਰੋਡ ਤੇ ਬੈਠੇ ਹੁੰਦੇ ਆ, ਬੀਬੀਆਂ ਬੱਸ 'ਚ ਬੈਠੀਆਂ ਹੁੰਦੀਆਂ। ਬੀਬੀਆਂ ਨੂੰ ਤਾਂ ਆਪ ਨੂੰ ਸੀਟ ਨਹੀਂ ਮਿਲਦੀ, ਬੰਦਿਆਂ ਨੂੰ ਕਿੱਥੋਂ ਸੀਟ ਮਿਲੂਗੀ ਸਰਕਾਰੀ ਬੱਸਾਂ ਤੇ? ਇੰਨੀ ਭੀੜ ਹੈ। ਜੇ ਉਹਨਾਂ ਨੂੰ ਰੁਪਈਆ 100 ਦੇ 1000 ਦੇਣ, ਉਹਨਾਂ ਤੋਂ ਕਿਰਾਇਆ ਲਓ।
ਨਾਲੇ ਤਾਂ ਉਹ ਕਿਰਾਇਆ ਲਓ, ਨਾਲੇ ਤੁਹਾਨੂੰ ਸਹੂਲਤ ਹੋਵੇ, ਨਾਲੇ ਸਾਨੂੰ ਹੋਵੇ ਸਹੂਲਤ ਚੜ੍ਹਨ ਵਾਲਿਆਂ ਨੂੰ, ਕਿਤੇ ਮਰਜ਼ੀ ਚੜ੍ਹਨ।
ਨਹੀਂ ਨਹੀਂ, ਉਹ ਕਹਿੰਦੇ ਵੀ ਦੋ ਕੰਮ ਕਰਤੇ, ਇੱਕ ਤਾਂ ਕਿਰਾਇਆ ਮਾਫ ਕਰਤਾ ਤੇ ਗਿੱਝ ਚ ਪਾਉਣ ਨੂੰ ਮਾਤਾ ਨੂੰ ਪੈਸੇ ਦੇ ਦੇ।
ਪੈਸੇ ਦੇ ਤੇ ਪੈਸੇ ਤਾਂ ਨਹੀਂ ਮਿਲੇ, ਪਰ ਇੱਕ ਮੁਫਤ ਆ ਕੇ ਚਾਰ ਚਾਰ ਗੇੜੇ ਬੁੜੀ ਇੱਕ ਹੀ ਲਾ ਲੈਂਦੀ ਆ ਕੋਰਟ ਦੇ। ਹਾਂਜੀ, ਚਾਰ ਚਾਰ ਗੇੜੇ ਲਾ ਲੈਂਦੀ ਆ। ਆ ਇੱਥੋਂ ਦਾਲ ਮੁੱਕ ਗਈ ਜੀ, ਮੈਂ ਕੋਟੋਂ ਲਿਆਉਣੀ ਆ। ਸਰਕਾਰੀ ਬੱਸ ਤੇ ਚੜ੍ਹਦੀ ਆ, ਫੇਰ ਉਤਰ ਜਾਂਦੀ, ਫੇਰ ਆ ਜਾਂਦੀ ਆ।
ਨਹੀਂ, ਤੁਹਾਡਾ ਤਾਂ ਫਾਇਦਾ ਹੋ ਗਿਆ ਨਾ, ਜਦੋਂ ਕੋਈ ਕੰਮ ਹੋਵੇ ਤੇ ਮਾਤਾ ਨੂੰ ਭੇਜ ਦਿੰਦੇ ਕਿ ਜਾਂ ਤੂੰ ਜਾਇਆ ਅੰਮ੍ਰਿਤਸਰ ਜਾਇਆ ਜਾਂ ਸਕੀਰੀ 'ਚ ਜਾਇਆ, ਤੁਹਾਨੂੰ ਜਾਣ ਦੀ ਲੋੜ ਨਹੀਂ ਪੈਂਦੀ।
ਨਾ ਜੀ, ਇਹ ਤਾਂ ਚੰਡੀਗੜ੍ਹ ਤੱਕ ਮੌਜਾਂ ਲੈਂਦੀਆਂ। ਹਾਂ, ਜਿੱਥੇ ਮਰਜ਼ੀ ਤੁਰੀਆਂ ਫਿਰਦੀਆਂ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਬੰਦੇ ਨੂੰ ਜ਼ਿਆਦਾ ਹੋਵੇ ਨਾ, ਬੰਦੇ ਨੂੰ ਚੜਾਉਣ ਤਾਂ ਤਾਂ ਫਾਇਦਾ ਸਾਨੂੰ।
ਨਾਲੇ ਇੱਕ ਗੱਲ ਇਹ ਵੀ ਸੁਣਨ ਚ ਆਈ ਆ, ਉਦੋਂ ਦੇ ਕਹਿੰਦੇ ਜਿੱਦਾਂ ਦਾ ਜਾਣੀ ਕਿ ਕਿਰਾਇਆ ਮਾਫ ਹੋਇਆ, ਬੰਦੇ ਕਹਿੰਦੇ ਅਸੀਂ ਤਾਂ ਝਿੜਕਣੋਂ ਹਟ ਗਏ, ਜੇ ਮਾੜਾ ਝਿੜਕਦਾ ਇਹ ਨਹੀਂ ਪਤਾ ਲੱਗਾ ਕਿਹੜੀ ਬੱਸ ਚੜ੍ਹ ਜੇ।
ਹਾਂਜੀ, ਇਹ ਸੱਚੀ ਗੱਲ ਆ ਜੀ। ਬੁੜੀ ਪਤਾ ਨਹੀਂ ਕਦੋਂ ਚੁੰਨੀ ਚੱਕ ਕੇ ਤੁਰ ਜੇ, ਉਹਦਾ ਕੀ ਭਰੋਸਾ ਹੈ?
ਉਹਨੇ ਕਿਹੜਾ ਕਿਰਾਇਆ ਮੰਗਣਾ?
ਉਹਨੇ ਕਿਹੜਾ ਕਿਰਾਇਆ ਮੰਗਣਾ? ਕਿਰਾਏ ਦੀ ਜ਼ਰੂਰਤ ਹੀ ਕੋਈ ਨਹੀਂ ਹੈ, ਬੱਸਾਂ ਫਰੀ ਆਉਂਦੀਆਂ ਉਹਨਾਂ ਵਾਸਤੇ ਤਾਂ। ਜਿਨ੍ਹਾਂ ਨੇ ਵੋਟਾਂ ਪਾਈਆਂ ਜੀ, ਬੰਦਾ ਬੰਦਾ ਕੰਮ ਕਰਕੇ ਕਮਾ ਕੇ ਲਿਆਉਂਦਾ ਹੈ, ਜਨਾਨੀ ਨੇ ਰੋਟੀ ਪਕਾ ਕੇ ਖਵਾਉਣੀ। ਜਦੋਂ ਨੂੰ ਜਨਾਨੀ ਦਾ ਘਰੇ ਹੀ ਨਹੀਂ, ਬੱਸ ਤੇ ਚੜ੍ਹ ਗਈ ਤੇ ਰੋਟੀ ਸਾਨੂੰ ਕੌਣ ਦੇਊਗਾ? ਇਹ ਸਰਕਾਰ ਦੇ ਬਹੁਤ ਇਹੋ ਜਿਹੇ ਉਲਟੇ ਪੁਲਟੇ ਕੰਮ ਕੀਤੇ ਵੀ ਇਹ ਚੰਗੇ ਨਹੀਂ ਹੈ। ਇਹ ਇਹਨਾਂ ਦੀ ਪੈਨਸ਼ਨ ਬੰਦ ਦਿਓ, ਪੈਸੇ ਦੇ ਕੇ ਚੜਾਓ। ਨਾਲੇ ਪ੍ਰਾਈਵੇਟ ਸੌਖਾ, ਨਾਲੇ ਸਰਕਾਰੀ ਸੌਖਾ, ਸਾਰੇ ਨਾਲ ਖਜ਼ਾਨੇ 'ਚ ਹੀ ਹੋਣਗੇ ਪੈਸੇ। ਜੇ ਜਿਹੜੇ ਦੀ ਬੱਸ ਆ, ਜਿਹਨੇ ਕਿਰਾਏ ਤੇ ਲਈ ਹੈ, ਉਹਨੂੰ ਵੀ ਪੈਸੇ ਮਿਲਣਗੇ, ਜਿਹਨੂੰ ਸਾਰਿਆਂ ਨੂੰ ਪੈਸੇ ਮਿਲਣਗੇ। ਜਦੋਂ ਇਹ ਇੱਕ ਹੀ ਬੰਦਾ ਜਿਹੜਿਆਂ ਜੀ ਚੜ੍ਹ ਜਾਂਦੀ ਹੈ, ਸਾਨੂੰ ਤਾਂ ਉਸ ਬੱਸ ਤੇ ਚੜ੍ਹਨ ਦਾ ਕੋਈ ਫਾਇਦਾ ਨਹੀਂ। ਸਾਥੋਂ 60 ਰੁਪਏ ਲੈਂਦਾ, ਦੂਜੇ 40 ਰੁਪਏ ਲੈਂਦੇ ਆ। ਦੇਖੋ, ਇੰਨਾ ਕਿਰਾਏ ਦਾ ਹੀ ਫਰਕ ਹੈ। ਜਾਂ ਬਠਿੰਡੇ ਦੇ ਬਹਿਬਲ ਤੋਂ 40 ਰੁਪਏ ਲੈ ਲੈਂਦੇ ਆ ਪ੍ਰਾਈਵੇਟ ਵਾਲੇ, ਕਿਉਂ ਉਹਨਾਂ ਨਾਲ ਸਵਾਰੀ ਨਹੀਂ ਚੜ੍ਹਦੀ। ਉਹ ਕਹਿੰਦੇ ਯਾਰ ਚੜ੍ਹ ਜਾਓ ਕਿਵੇਂ ਨਾ ਕਿਵੇਂ, ਸਾਡੀ ਬੱਸ ਤਾਂ ਵੱਧ ਪਰ ਕਰੋ ਪੂਰੇ। ਇਹ ਇਹਨਾਂ ਨੂੰ ਸੱਤ, ਜੇ ਅਸੀਂ ਸਰਕਾਰੀ ਬੱਸ ਤੇ ਚੜ੍ਹਦੇ 60 ਰੁਪਏ। ਇਹਦਾ ਮਾਰ ਹੀ ਕੱਤੇ ਜੀ। ਇਹਨਾਂ ਨੂੰ ਕਹ ਰੁਪਈਆ ਉਹਨਾਂ ਦਾ ਹਜ਼ਾਰ ਹਜ਼ਾਰ ਦਿਓ ਤੇ ਮਿਹਰਬਾਨੀ ਕਰੋ।
ਨਹੀਂ ਤੇ ਇਹ ਤੁਸੀਂ ਕਹੋ ਨਾ, ਤੁਸੀਂ ਵਲੰਟੀਅਰ ਹੋ, ਤੁਸੀਂ ਕਿਹਾ ਨਹੀਂ ਕਦੇ?
ਉਹ ਅਸੀਂ ਕਿਰਾਇਆ ਕਰੀਏ, ਸਾਨੂੰ ਕੋਈ ਮਿਲਣਾ ਵੀ ਤਾਂ ਕਹੀਏ। ਸਾਡੇ ਪਿੰਡ ਦਾ ਆਉਂਦਾ ਹੀ ਨਹੀਂ ਕੋਈ।
ਨਹੀਂ ਨਹੀਂ, ਆਉਂਦਾ ਤੇ ਉਹ ਦੂਰ, ਉਹ ਕਿਹੜਾ ਦੂਰ ਬੈਠੇ ਆ ਬਾਲੀ।
ਜੇ ਕੋਈ ਕੰਮ ਹੈ, ਐਮਐਲਏ ਕਿੱਥੇ ਦਾ ਆਇਆ ਸੀ, ਪਹਿਲੀ ਵਾਰ ਵੋਟਾਂ ਨਹੀਂ ਪਈਆਂ ਸੀ, ਵੋਟਾਂ ਪਾਇਓ ਮੈਨੂੰ, ਮੈਂ ਤੁਹਾਡਾ ਇੱਥੇ ਆ ਕੇ ਕੰਮ ਕਰਿਆ ਕਰੂੰਗਾ। ਹੁਣ ਜੇ ਕੰਮ ਹੈ, ਇੱਕ ਬੰਦੇ ਦੀ ਬਦਲੀ ਹੋ ਗਈ ਸੀ, ਉਹਦੇ ਬਾਰੇ ਗਏ, ਆਂਦਾ ਨਹੀਂ ਨਹੀਂ, ਇਹ ਮੇਰਾ ਹੀ ਮੁੱਛ ਦਾ ਸਵਾਲ ਹੈ, ਇਹ ਨਹੀਂ ਹੋ ਸਕਦਾ। ਹੁਣ ਆਏ ਮੁੱਛ ਦਾ ਸਵਾਲ ਦੱਸਦਾ ਉਹ ਐਮਐਲਏ ਮੋਲਕੀ। ਕੰਮ ਤਾਂ ਉਹਨੇ ਕੀ ਕਰਨਾ ਕਿਸੇ ਦਾ, ਨਾ ਉਹਨੇ ਫੰਡ ਦੇਣਾ, ਬਸ ਉਹ ਹੁਣ।
ਫੰਡ ਤਾਂ ਉਹ ਕਹਿੰਦੇ ਸੀ ਪੰਚਾਇਤਾਂ ਨੂੰ ਜਾਣੀ ਕਿ ਹੁਣ ਜਿਹੜੀ ਗ੍ਰਾਂਟਾਂ ਦੇਈ ਜਾਂਦੇ ਆ ਪਿੰਡਾਂ ਦੇ ਵਿੱਚ, ਗੱਫੇ ਖੁੱਲੇ ਦਿਲ ਨਾਲ ਹੁਣ ਦੇ ਰਹੇ ਮਾਨ ਸਰਕਾਰ।
ਖੁੱਲੇ ਨਹੀਂ, ਸਾਡੇ ਤਾਂ ਉਵੇਂ ਕੰਮ ਅਗਲਾ ਵੀ ਰੁਕਿਆ ਖੜਾ ਹੈ ਜੀ। ਅਗਲਾ ਕੰਮ ਵੀ ਸਾਡਾ ਉਹ ਪੱਥਰ ਬਣਾਉਣ ਵਾਲੀਆਂ ਸੜਕਾਂ, ਉਹ ਵੀ ਰੁਕਿਆ ਖੜਾ ਹੈ। ਹੋਰ ਤਾਂ ਕੀ ਦੇਣਾ ਹੈ?